ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਸੱਤ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਚੜ੍ਹਦੀ ਕਲਾ ਜੀ, ਬਹੁਤ ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਹੈ ਜੀ ਕੁਲਵਿੰਦਰ ਸਿੰਘ, ਪਿੰਡ ਆਪਣਾ ਹੈਗਾ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ ਨੇੜੇ ਪਿੰਡ ਬਾਈ।
ਵੱਡਾ ਘੋਲੀਆ ਦੁੰਨੇ ਕੇ ਤੇ ਮਾਣੂ ਕੀ ਰਹਿ ਜਾਂਦੇ ਨੇੜੇ ਆਪਣੇ।
ਮੋਬਾਈਲ ਨੰਬਰ ਬੋਲੋ।
ਸਤਾਨਵੇਂ ਅੱਠ ਸੌ ਉੱਨੀ ਪੈਂਤੀ ਪੰਜ ਸੌ ਤਰਵੰਜਾ ਜੀ।
ਠੀਕ ਹੈ ਵੀਰੇ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਕਿੰਨੀ ਉਮਰ ਆ ਜੀ?
ਡਾਕਟਰ ਸਾਰੀਆਂ ਮਿਲਕ ਟੀਥ ਵੱਛੀਆਂ ਇਹ, ਖੀਰੀਆਂ ਵੱਛੀਆਂ ਤੇ ਵਧੀਆ ਰਿਕਾਰਡ ਆ, ਮਦਰ ਮਿਲਕ ਹੈਗੇ ਇਹਨਾਂ ਦੇ ਪੈਂਤੀ ਪਲੱਸ ਦੇ ਸਾਰੀਆਂ ਦੇ, ਤੇ ਚਾਰ ਚਾਰ ਹੀ ਥਣ ਆ, ਕਿਸੇ ਦੇ ਫੋੜ ਛਾਂਗ ਨਹੀਂ ਹੋਊਗੀ।
ਠੀਕ ਹੈ ਬਾਈ। ਹੂੰ ਸਾਰੀਆਂ ਨੇ ਟੋਟਲ ਹੂੰ ਹੂੰ
ਆਹ ਤਿੰਨ ਵੱਛੀਆਂ ਜਿਹੜੀਆਂ ਹੈਗੀਆਂ ਸਾਹਮਣੇ ਦੇਖ ਰਹੇ ਆਪਾਂ ਸਕਰੀਨ ਤੇ, ਇਹ ਟੀਕਾ ਲੈਣ ਦੇ ਕਾਬਲ ਆ।
ਪਹਿਲੇ ਨੰਬਰ ਵਾਲੀਆਂ ਕਾਬਲ ਆ ਬਿਲਕੁਲ ਹਨਾ।
ਆਹ ਵੱਛੀਆਂ ਜਿਹੜੀਆਂ ਹੈਗੀਆਂ ਸਮਝ ਲਓ ਵੀ ਦੋ ਦੋ ਮਹੀਨੇ ਤੱਕ ਟੀਕਾ ਲੈਂਦੀਆਂ, ਦੋ ਤਿੰਨ ਤਿੰਨ ਮਹੀਨੇ ਵੱਧ ਤੋਂ ਵੱਧ।
ਹਾਂ ਬਾਈ ਠੀਕ ਆ।
ਉਹ ਸਿਰੇ ਤੇ ਆਪਣੀ ਜਰਸੀ ਹੈਗੀ ਪੰਜਾਬ ਵਾਲੀ।
ਜਰਸੀ ਚਮਕ ਫੁੱਲ ਦਿਖਾਵਾਂਗੇ ਜ਼ਰੂਰ ਨੇੜੇ ਤੋਂ।
ਹਾਂਜੀ
ਪਹਿਲੇ ਨੰਬਰ ਵਾਲੀ ਖੋਲਦੇ ਆ। ਉਮਰ ਆ ਬਾਈ ਨੇ ਤੁਹਾਨੂੰ ਦੱਸ ਹੀ ਦਿੱਤੀ ਬਾਈ, ਖੀਰੀਆਂ ਨੇ ਤੇ ਮਾਂ ਦਾ ਦੁੱਧ ਵੀ ਬਾਈ ਨੇ ਪੈਂਤੀ ਪਲੱਸ ਦੱਸਿਆ ਸਾਰੀਆਂ ਦਾ ਆਲਮੋਸਟ। ਤੇ ਪਹਿਲੇ ਨੰਬਰ ਵਾਲੀ ਦਾ ਫੇਸ ਫੂਸ ਦਿਖਾਉਂਦੇ ਆ। ਫੇਸ ਬੜਾ ਪਿਆਰਾ ਹਨਾ ਵੀਰੇ, ਫੇਸ ਦਿਖਾ ਦਿਓ।
ਹਾਂਜੀ ਹਾਂ,
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬਾਈ ਬੱਚੀ ਦੇ ਵਿੱਚ ਬਹੁਤ।
ਸੰਭੀ ਪਲੀ ਵੀ ਵੱਛੀ ਡਾਕਟਰ, ਆਏ ਨਹੀਂ ਵੀ ਲਿੱਸੀ ਹੋ ਕਿਸੇ ਪਾਸਿਓਂ, ਪੂਰੀ ਜਿੰਦ ਜਾਨ ਵਾਲੀ ਵੱਛੀ ਆ, ਜਾਨ ਬਹੁਤ ਆ ਵੱਛੀ ਦੇ ਵਿੱਚ।
ਹੂੰ ਸਹੀ। ਹੂੰ ਤੋਰਾ ਤਾਰਾ ਵੀ ਕਮਾਲ ਆ ਯਾਰ ਹਨਾ। ਬਾਕੀ ਝੋਲੀ ਵੀ ਚੰਗੀ ਆ, ਬਾਈ ਨੇ ਦੱਸਿਆ ਸਾਰੀਆਂ ਦੇ ਚਾਰੇ ਥਣ, ਕੋਈ ਫੋਟ ਨਹੀਂ ਛਾਂਗ ਨਹੀਂ ਹਨਾ ਬਾਈ।
ਏ ਬੀ ਐਸ ਦੇ ਬਰੈਬੋ ਬੁੱਲ ਦੀ ਵੱਛੀ ਆ।
ਹਾਂ ਦੰਦ ਕਰਾ ਦਿਓ ਬਾਈ ਚੈੱਕ।
ਆ ਦੰਦ ਚੈੱਕ ਕਰਾ ਦੀ ਮਾੜਾ ਜਿਹਾ,
ਤੇ ਦੰਦੋਂ ਬਾਈ ਕਹਿੰਦਾ ਬਿਲਕੁਲ ਖੀਰੀ ਆ, ਫੇਸ ਬੜਾ ਚੰਗਾ, ਥੋੜਾ ਡਰਦੀ ਆ। ਤੇ ਫੇਰ ਦੰਦ ਚੈੱਕ ਕਰ ਲਓ, ਜਮੇ ਖੀਰੀ ਆ ਬਾਈ, ਕਿਆ ਬਾਤ ਆ।
ਜਮੇ ਕੱਚੀ ਖੀਰੀ ਹੈ, ਹਜੇ ਤਾਂ ਇਹਨੇ ਦੁੱਗਣੀ ਬਣਨਾ ਹਜੇ।
ਦੁੱਗਣੀ ਬਾਨਾ, ਹਜੇ ਉਮਰ ਕੁਛ ਵੀ ਨਹੀਂ।
ਹਜੇ ਤਾਂ ਸਮਝ ਲਾ ਵੀ ਐਡਾ ਕੱਦ ਹੀ ਹੋਰ ਕੱਢੂਗੀ ਜੇ ਚੰਗਾ ਸਾਂਭ ਸੰਭਾਈ ਵਾਲਾ ਬੰਦਾ ਹੋਵੇ ਨਾ।
ਹਾਂ ਵੈਸੇ ਤਾਂ ਸਮੀ ਪਲੀ ਪਈ ਹੋਈ ਆ, ਤੇ ਇਸ ਤੋਂ ਬਾਅਦ ਜੇ ਇਹਦੀ ਕੇਅਰ ਵਧੀਆ ਹੋ।
ਇਹ ਤਿਆਰ ਹੀ ਆ ਟੀਕੇ ਦੇ, ਜੇ ਹੋਰ ਕੇਅਰ ਕਰੇ ਤਾਂ ਬੰਦਾ ਪੂਰਾ ਜਾਣੀ ਪੂਰੀ ਵੱਡੀ ਵੈੜ ਬਣਨਾ ਇਹਨੇ।
ਹਾਂ ਸਹੀ ਗੱਲ ਆ, ਜੇ ਇੱਥੇ ਬਈ ਮੇਨਟੇਨ ਰਹਿ ਗਈ ਨਾ ਵਧੀਆ, ਇਹ ਤਿਆਰ ਹੋ ਜੂ ਬੈਡ ਟੀਕੇ ਦੇ ਤਕਰੀਬਨ ਕਾਬਲ ਜੀ।
ਵਜਨ ਚਾ ਵੈੜ ਜਾਣੀ ਤਿੰਨ ਕੁਇੰਟਲ ਵਜਨ ਆਰਾਮ ਨਾਲ ਹੈਗਾ ਇਹਦਾ, ਤਿੰਨ ਤੋਂ ਪਲੱਸ ਹੀ।
ਕੀ ਮੁੱਲ ਆ ਭਰਾ ਦਾ ਮੁੱਲ?
ਇਹਦਾ ਰੇਟ ਬਈ ਆਪਾਂ ਵੱਛੀਆਂ ਦਾ ਨਾ ਫੋਨ ਤੇ ਹੀ ਕਰਾਂਗੇ ਸਾਰੀਆਂ ਦਾ ਹੀ।
ਜਾਇਜ਼ ਹੀ ਹੋਣਗੇ।
ਰੇਟ ਆਪਣੇ ਜਾਇਜ਼ ਹੀ ਹੁੰਦੇ ਆ,
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰਾਂਗੇ, ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੁੰਦੇ ਆ, ਇਸ ਵਾਰ ਵੀ ਬਾਈ ਜਾਇਜ਼ ਹੀ ਕਰੂਗਾ।
ਆਪਣੇ ਰੇਟ ਜਾਇਜ਼ ਹੀ ਹੁੰਦੇ ਆ ਬਾਈ।
ਹਾਂ
ਗੱਲ ਇਹ ਹੁੰਦੀ ਹੈਗੀ ਵੀ ਵਿੱਚ ਵੇਚਣ ਵਾਲੇ ਵੀਰ ਆਪਣੇ ਤੋਂ ਲੈ ਕੇ ਜਾਂਦੇ, ਤਾਂ ਕਰਕੇ ਥੋੜਾ ਜਿਹਾ ਆਪਾਂ ਨੂੰ ਰੇਟ ਦਾ ਪਰਦਾ ਰੱਖਣਾ ਪੈਂਦਾ।
ਹੂੰ ਠੀਕ ਆ,
ਬਾਕੀ ਜਿਹੜੇ ਬੰਦੇ ਨੇ ਖਰੀਦਣਾ ਉਹਨੇ ਫੋਨ ਤੇ ਪੁੱਛ ਹੀ ਲੈਣਾ ਹੁੰਦਾ।
ਪੁੱਛ ਹੀ ਲੈਣਾ, ਸਹੀ ਗੱਲ ਆ ਬਾਈ। ਦੋ ਨੰਬਰ ਵੱਛੀ, ਦੰਦੋਂ ਖੀਰੀ।
ਖੀਰੀ ਆ ਜੀ, ਖੀਰੀ ਖੀਰੀ ਕੱਚੀ ਖੀਰੀ।
ਠੀਕ ਆ, ਕੱਦ ਚੰਗਾ, ਕੱਦ ਵੱਡ ਚੰਗਾ, ਫੇਸ ਬੜਾ ਪਿਆਰਾ, ਛੋਟਾ ਛੋਟਾ ਕੰਨ ਆ ਬਾਈ।
ਕੱਦ ਬਹੁਤ ਆ ਵੱਛੀ ਦਾ।
ਹਾਂ, ਟੀਕੇ ਦੇ ਤਕਰੀਬਨ ਇਹ ਵੀ ਕਾਬਲ ਹੀ ਆ ਬਾਈ।
ਇਹ ਕਾਬਲੀ ਆ ਜੀ।
ਚਮਕ ਚਮਕ ਫੁੱਲ ਤੋਰ ਦੋ ਬਾਈ।
ਆਇਆ
ਝੋਲੀ ਦਿਖਾਵਾਂਗੇ, ਝੋਲੀ ਵੀ ਕਮਾਲ ਆ, ਥਣ ਥੁਣ ਬਹੁਤ ਚੰਗਾ, ਤੋਰਾ ਤਾਰਾ ਚੰਗਾ ਗਾ। ਵੱਡੀ ਗੱਲ ਟੀਕੇ ਦੇ ਬਾਈ ਕਾਬਲ ਆ, ਕਿਉਂ ਲਿਜਾਣ ਸਾਰ ਇਹਨਾਂ ਨੇ ਟੀਕਾ ਲੈ ਲੈਣਾ।
ਇਹ ਥੋੜਾ ਰੱਸੇ ਦਾ ਔਲ ਮੰਨਦੀਆਂ ਇਹ ਲੈ, ਜਿੱਧਰ ਨੂੰ ਮਰਜ਼ੀ ਉਹਨੂੰ ਭਜਾਈ ਚ।
ਝੋਲੀ ਝੋਲੀ ਵੀ ਚੰਗੀ। ਹੂੰ ਤੋਰਾ ਤਾਰਾ ਚੈੱਕ ਕਰੋ, ਚੰਗੀ ਆ ਵੱਛੀ, ਸਮੀ ਪਲੀ ਆ ਬਾਈ।
ਹਾਈਟ ਲੈਂਥ ਵਜਨ ਪੂਰਾ ਫੁੱਲ ਆ ਵੱਛੀ ਦਾ।
ਹੂੰ ਕਿਹੜੇ ਸੀਮਨ ਦੀ ਹੈ?
ਇਹ ਡੈਨਮਾਰਕ ਦੇ ਚਾਲੀ ਇੱਕ ਸੌ ਅਠਾਰਾਂ ਦੀ ਆ।
ਚਾਲੀ ਇੱਕ ਸੌ ਅਠਾਰਾਂ ਦੀ ਹੈ। ਦੰਦ ਚੈੱਕ ਕਰ ਲਓ ਨੇੜ ਤੋਂ, ਖੀਰੀ ਆ ਜਮਾ, ਕਿਆ ਬਾਤ ਆ ਬਾਈ। ਹੂੰ
ਜਾਣੀ ਵੱਛੀਆਂ ਆਵਾਂ ਵੀ ਫੁੱਲ ਬਰੀਡ ਆ, ਫੁੱਲ ਕੱਦ ਆ, ਤੇ ਵੱਛੀਆਂ ਫਾਰਮ ਦੇ ਕੰਮ ਦੀਆਂ ਵੱਛੀਆਂ ਪੂਰੀਆਂ ਟੌਪ ਆ।
ਹੂੰ ਠੀਕ ਆ। ਹੂੰ ਵੱਛੀ ਬਾਈ ਸਹੀ ਗੱਲ ਆ, ਸਮੀਆਂ ਪਲੀਆਂ ਨੇ ਹਨਾ। ਵੱਡੀ ਗੱਲ।
ਹੁਣ ਕੱਦ ਵੇਖ ਲਾ ਬਈ, ਮੇਰੇ ਬਰਾਬਰ ਆ। ਹਜੇ ਇਹਨਾਂ ਨੇ ਹੋਰ ਕੱਦ ਕੱਢਣਾ।
ਹੂੰ ਕੱਢਣਾ ਕੱਦ ਬਾਈ, ਤੁਹਾਡਾ ਕਿੰਨਾ ਕੱਦ ਆ ਬਾਈ?
ਮੇਰਾ ਛੇ ਫੁੱਟ ਕੱਦ ਆ।
ਪੂਰਾ ਛੇ ਫੁੱਟ ਬਾਈ ਦਾ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਹਨਾ। ਠੀਕ ਹੈ। ਅੱਗੇ ਬਾਈ ਤਿੰਨ ਨੰਬਰ, ਕਿਹੜੇ ਟੀਕੇ ਦੀ ਆ ਭਰਾ?
ਏ ਬੀ ਐਸ ਦੇ ਬਰੈਵੋ ਦੀ ਆ ਬਈ ਇਹ।
ਬਰੈਵੋ ਬੋਲ ਦੀ। ਠੀਕ ਆ। ਤੇ ਮਾਂ ਦਾ ਮਿਲਕ ਰਿਕਾਰਡ ਪੈਂਤੀ ਪਲੱਸ,
ਇਹ ਹਾਂ ਬਈ ਪੈਂਤੀ ਲੀਟਰ ਮਦਰ ਮਿਲਕ ਆ।
ਪੈਂਤੀ ਲੀਟਰ ਦੀ ਮਾਂ ਦਾ ਦੁੱਧ ਰਿਹਾ।
ਬਾਕੀ ਬਰੀਡ ਤੁਹਾਡੇ ਸਾਹਮਣੇ, ਦੱਸਣ ਦੀ ਕੋਈ ਲੋੜ ਨਹੀਂ ਮੇਰੇ ਹਿਸਾਬ ਨਾਲ ਤਾਂ, ਪਰ
ਹੂੰ ਸਹੀ ਗੱਲ ਆ ਬਾਈ, ਸਨੱਖ ਪੁਣਾ ਬਹੁਤ ਆ ਯਾਰ ਵੱਛੀ ਜਾਣਾ ਬਾਈ।
ਬੱਚੀਆਂ ਦੇ ਵਿੱਚ ਹਰੇਕ ਚੜ੍ਹਦੇ ਤੋਂ ਚੜ੍ਹਦੀ ਆ ਆਪਣੇ ਕੋਲ ਵੱਛੀ।
ਹੂੰ ਜਿੰਨੀ ਬਾਈ ਉੱਤੋਂ ਚੰਗੀ ਆ ਉਨੀ ਥਣ ਝੁਲੀ ਚੰਗੀ ਆ, ਫੇਸ ਦੇਖੋ ਬੋਦੀ ਚੰਗੀ ਆ, ਪ੍ਰਿੰਟ ਪ੍ਰਿੰਟ ਚੰਗਾ, ਤੋਰਾ ਤਾਰਾ ਬੱਚੀ ਦਾ ਚੰਗਾ।
ਬਾਕੀ ਥਣ ਥੁਣ ਬਾਹਲਾ ਚੰਗਾ ਲੱਗਿਆ ਪਿਆ ਇਹਦੇ ਬੱਚੀ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਹੂੰ ਮੁੱਲ ਇਹਨਾਂ ਦੇ ਜਾਇਜ਼ ਹੀ ਹੋਣਗੇ ਨਾ।
ਮੁੱਲ ਜਾਇਜ਼ ਹੀ ਰੱਖਾਂਗੇ ਬਾਈ, ਮੁੱਲ ਲੰਘਾਉਣਾ ਕੋਈ ਚਿੰਤਾ ਕਰੇ, ਮੁੱਲ ਆਪਣੇ ਜਮਾਂ ਜਾਇਜ਼ ਹੀ ਹੁੰਦੇ ਆ।
ਠੀਕ ਆ, ਬਹੁਤ ਠੀਕ ਆ। ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ। ਚੰਗੀ ਆ, ਸੁਨੱਖੀ ਆ, ਝੋਲੀ ਦਿਖਾਉਣਾ ਬਾਈ, ਝੋਲੀ ਦੇਖਣ ਯੋਗ ਆ। ਕਿਆ ਬਾਤ ਥਣ ਲੱਗਿਆ, ਮੱਝ ਵਰਗਾ ਥਣ ਕੱਢਣਾ ਕਰਮ ਵਾਲੀ ਨੇ।
ਥਣ ਬਹੁਤ ਵਧੀਆ।
ਸਹੀ ਗੱਲ ਆ ਬਾਈ, ਚਾਰੇ ਨਿਖੜਵੇਂ ਪੂਰੇ ਗਏ ਉੱਤੇ।
ਹਾਂ,
ਅੱਗੇ ਵੀਰੇ ਚਾਰ ਨੰਬਰ ਖੋਲ ਲਓ, ਇਹ ਵੀ ਖੀਰੀਆਂ ਦੋਨੋਂ ਹਨਾ ਬਾਈ।
ਖੀਰੀਆਂ ਬਾਈ, ਸਾਰੀਆਂ ਖੀਰੀਆਂ ਵੱਛੀਆਂ।
ਹੂੰ
ਤੇ ਇਹ ਹੈਗੀ ਆ ਤਕਰੀਬਨ ਨੌ ਕੁ ਮਹੀਨੇ ਦੀ ਵੱਛੀ ਆ।
ਠੀਕ ਆ, ਸਹੀ ਗੱਲ ਆ।
ਗਰੋਥ ਇਹਦੀ ਵੀ ਪੂਰੀ ਆ, ਹਾਈਟ ਹੂਈਟ ਚੰਗੀ ਆ ਵੱਛੀ ਦੀ।
ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ ਬਾਈ।
ਆ ਆ
ਆ ਤਕਰੀਬਨ ਦੋ ਮਹੀਨਿਆਂ ਤਾਈਂ ਸੀਮਨ ਲੈ ਲਓ।
ਇਹ ਹਾਂਜੀ ਹਾਂ, ਆਰਾਮ ਨਾਲ ਲੈਂਦੀ ਆ।
ਠੀਕ ਆ।
ਤੁਹਾਡੇ ਸਾਹਮਣੇ ਆ, ਗਰੋਥ ਗਰੂਥ ਬਹੁਤ ਆ ਵੱਛੀ ਦੀ, ਕੋਈ ਐ ਨਹੀਂ ਵੀ ਛੋਟੀ ਆ,
ਹੂੰ ਸਹੀ ਗੱਲ ਆ, ਚੰਗੀ ਆ ਬੱਚੀ, ਸਮੀ ਪਲੀ ਆ ਬਾਈ, ਝੋਲੀ ਝਾਲੀ ਚੰਗੀ ਹੈਗੀ ਹਨਾ।
ਲੰਮੇਟ ਵਧੀਆ।
ਤੇ ਹਾਂ, ਗਰੋਥ ਜਿਹੜੀ ਹੁਣ ਸ਼ੁਰੂ ਸਟਾਰਟਿੰਗ ਹੈ ਇਹਦੀ ਗਰੋਥ ਕਰੀ।
ਬਾਕੀ ਬਰੀਡ ਪੂਰੀ ਫੁੱਲ ਆ ਬਾਈ।
ਤੇ ਬਣੂਗੀ ਬਹੁਤ ਬੱਚੀ, ਕੱਚੀ ਕੱਚੀ ਆ ਹਜੇ ਬਈ, ਤੇ ਝੋਲੀ ਝੋਲੀ ਕਮਾਲ ਆ।
ਇਹਨਾਂ ਦਾ ਬਹੁਤ ਤਿਆਰੀ ਚ ਤਿਆਰੀ ਪੂਰੀ ਫੁੱਲ ਹੋਊਗੀ ਬੱਚਿਆਂ ਦੀ ਜਦੋਂ ਤਿਆਰ ਹੋਈਆਂ ਬਾਈ।
ਹਾਂ, ਕਿਉਂ ਉਮਰ ਕੱਚੀ ਆ ਨਾ, ਵੱਡੀ ਗੱਲ ਉਮਰ ਕੱਚੀ ਆ।
ਹਾਂਜੀ ਹਾਂ, ਕੱਚੀ ਉਮਰ ਆ।
ਥਣ ਦੇਖੋ ਬਈ, ਕਿਆ ਬਾਤ। ਤੇ ਚਾਲੀ ਇੱਕ ਸੌ ਬੱਤੀ ਦੀ ਡੈਨਮਾਰਕ ਦੀ, ਤੇ ਮੁੱਲ ਆ ਜਿਹੜਾ ਬਾਈ ਦਾ ਜਾਇਜ਼।
ਇਹ ਚਾਲੀ ਇੱਕ ਸੌ ਬੱਤੀ ਦੀ ਆ ਬਾਈ, ਡੈਨਮਾਰਕ ਦੇ ਦੀ ਖੀਰੀ ਵੱਛੀ ਆ। ਉਹ ਆਪਾਂ ਫੋਨ ਤੇ ਕਰ ਲਾਂਗੇ।
ਪੰਜ ਨੰਬਰ ਖੋਲ ਲਓ ਬਾਈ।
ਬਾਕੀ ਜੇ ਕੋਈ ਮੰਨ ਲਓ ਵੀ ਇਕੱਠਾ ਜੋੜਾ ਖਰੀਦਦਾ ਤਾਂ ਉਸ ਹਿਸਾਬ ਨਾਲ ਹੋ ਜਾਊਗਾ, ਕੱਲੀ ਕੱਲੀ ਦਾ ਉਦਾਂ ਹੋ।
ਹਾਂ ਬਾਈ, ਜੇ ਕੋਈ ਸਾਰੀਆਂ ਇਕੱਠੀਆਂ ਲੈਂਦਾ ਤਾਂ ਬਾਈ ਕਹਿੰਦਾ ਉਹੋ ਜਿਹਾ ਰੇਟ ਕਰ ਦਿਆਂਗੇ, ਜੇ ਕੋਈ ਜੋੜਾ ਇਕੱਠਾ ਲਊ ਉਹੋ ਜਿਹਾ ਮੁੱਲ ਕਰ ਦਿਆਂਗੇ, ਸਿੰਗਲ ਲਓਗੇ ਤਾਂ ਵੀ ਉਹੋ ਜਿਹਾ ਰੇਟ ਜਾਇਜ਼ ਹੀ।
ਹਾਂਜੀ, ਬਾਕੀ ਉਹ ਬਾਈ ਕੋਈ ਵੀ ਬੰਦਾ ਸਾਂਭੂਗਾ ਕੱਲ ਨੂੰ ਨਿਰਾਸ਼ ਨਹੀਂ ਹੁੰਦਾ।
ਹੂੰ, ਸਹੀ ਗੱਲ ਆ ਬਾਈ।
ਇੱਕ ਚੀਜ਼ਾਂ ਤਿਆਰ ਹੋਣਗੀਆਂ ਬੰਦੇ ਦੇ ਫਾਰਮ ਤੇ, ਸੁਨੱਖੀਆਂ ਵਹਿੜਾਂ ਤਿਆਰ ਹੋ ਜਾਣਗੀਆਂ।
ਹਾਂਜੀ ਹਾਂਜੀ, ਸਹੀ ਗੱਲ ਆ ਬਾਈ। ਬੱਚੀ ਇਹ ਵੀ ਚੰਗੀ ਆ, ਰੰਗ ਰੂਪ ਚੰਗਾ, ਅੱਠ ਮਹੀਨਿਆਂ ਦੀ ਉਮਰ ਹੈ ਇਹਦੀ।
ਇਹ ਅੱਠ ਕੁ ਮਹੀਨੇ ਦਾ ਬੱਚਾ,
ਕਿਹੜੇ ਟੀਕੇ ਦੀ ਹੈ ਵੀਰੇ?
ਇਹਦੇ ਟੀਕੇ ਦਾ ਨਹੀਂ ਪਤਾ ਬਈ ਆਪਾਂ ਨੂੰ, ਜਿਹੜੀ ਦਾ ਪਤਾ ਆਪਾਂ ਉਹ ਤਾਂ ਦੱਸਾਂਗੇ, ਜਿਹਦਾ ਨਹੀਂ ਪਤਾ ਉਹਦਾ ਨਹੀਂ ਪਤਾ।
ਓਕੇ, ਠੀਕ ਆ। ਫੇਰ ਹੂੰ, ਠੀਕ ਹੈ ਜੀ। ਵੈਸੇ ਚੰਗੀ ਆ ਬੱਚੀ, ਸਨੱਖ ਬਣ।
ਬੱਚੀ ਬਰੀਡ ਪੂਰੀ ਫੁੱਲ ਆ। ਬਾਕੀ ਜਿਹੜੇ ਬੰਦੇ ਨੂੰ ਪਤਾ ਹਨਾ ਬਈ ਬਰੀਡ ਤੇ ਕੰਮ ਕਰਦਾ, ਉਹਨੂੰ ਤਾਂ ਆਪੇ ਦੱਸਣ ਦੀ ਲੋੜ ਹੀ ਨਹੀਂ।
ਹੂੰ, ਸਨੱਖ। ਸਹੀ ਗੱਲ ਆ ਬਈ, ਸਹੀ ਗੱਲ ਆ।
ਗਾਂ ਦੱਸਣ ਭਾਈ ਨੇ ਕੰਮ ਕਰਨਾ।
ਹਾਂ ਬਈ, ਅੱਗੇ ਸਮਾਈ ਆ ਹਨਾ, ਜੇ ਇੱਥੋਂ ਲਿਜਾ ਕੇ ਆਪਾਂ ਸਮਾਈ ਕਰਾਂਗੇ ਤਾਂ ਜਲਦੀ ਤਿਆਰ ਹੋ ਜਾਣਗੇ, ਚੰਗਾ ਦੁੱਧ ਪਾਉਣਗੇ ਹਨਾ।
ਬਿਲਕੁਲ
ਜੇ ਬਈ ਸਮਾਈ ਨਾ ਹੋਈ ਹਨਾ, ਫਿਰ ਤੁਹਾਨੂੰ ਪਤਾ ਹੀ ਹੈ।
ਫੇਰ ਨਹੀਂ ਫੇਰ ਨਹੀਂ ਬਾਈ ਇਹਨਾਂ, ਫੇਰ ਤਾਂ ਤੁਹਾਨੂੰ ਵੀ ਪਤਾ ਗੱਲ ਤਾਂ ਸੰਭਾਈ ਤੇ ਆ ਕੇ ਖੜਦੀ ਆ।
ਹਾਂ, ਜਲਦੀ ਸੀਮਨ ਵੀ ਨਹੀਂ ਲੈਂਦੀਆਂ ਤੇ।
ਜੇ ਹੁਣ ਆਪਾਂ ਕੋਈ ਹਾਈਬ੍ਰਿਡ ਬੂਟਾ ਲਾਉਂਦੇ ਆ, ਉਹਨੂੰ ਜੇ ਸੰਭਾਈ ਕਰਾਂਗੇ ਫੇਰ ਹੀ ਗਾਂਹ ਫਲ ਆਪਾਂ ਨੂੰ ਮਿਲੂਗਾ।
ਸਹੀ ਗੱਲ ਆ। ਹੂੰ, ਸਹੀ ਗੱਲ ਆ ਬਈ, ਸਹੀ ਗੱਲ।
ਇਹ ਆਇਰ ਸ਼ਹਿਰ ਚ ਆ ਜਾਂਦੀ ਵੱਛੀ ਵੀਰੇ।
ਐਰ ਸ਼ਹਿਰ ਬਰੀਡ, ਫੇਸ ਬੋਦੀ ਬੋਦੀ ਦੇਖਣ ਯੋਗ ਆ ਬਾਈ, ਬੋਦੀ ਬੜੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਚੰਗਾ, ਥੋੜੀ ਤਲਿਆਰੇ ਦੀ ਹਲਕਤ ਜੀ ਮੰਨਦੀ।
ਆ ਜਾ। ਇਹ ਨਾ ਖੁੱਲੀਆਂ ਇਹਨਾਂ ਕਰਕੇ ਨਾ ਤਲਿਆ ਲੈ ਦੂੰ ਤਾਂ ਇਹ ਮੰਨਦੀਆਂ ਹੀ ਨਹੀਂ, ਇਹ ਬਾਲਦੀਆਂ ਖੁੱਲਾ।
ਹੂੰ ਹੂੰ ਝੋਲੀ ਝਾਲੀ ਬੜੀ ਕਮਾਲ ਦੀ ਆ ਬਈ, ਨੇੜ ਤੋਂ ਚੈੱਕ ਕਰਵਾਉਣੇ, ਥੋੜਾ ਜੱਗਦੀ ਆ। ਤੋਰਾ ਤਾਰਾ ਚੰਗਾ, ਐਰ ਸ਼ਹਿਰ ਬਰੀਡ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਤੋਰਾ ਤਾਰਾ ਵੀ ਚੰਗਾ।
ਲੈ ਹੁਣ ਇੱਥੇ ਕੱਚੇ ਤੇ ਜਿੱਧਰ ਮਰਜ਼ੀ ਭਜਾਈ।
ਕਿਹੜੇ ਟੀਕੇ ਦੀ ਹੈ?
ਇਹ ਟੀਕੇ ਦਾ ਨਹੀਂ ਪਤਾ ਬਾਈ।
ਓਕੇ, ਠੀਕ ਹੈ। ਟੀਕੇ ਦਾ ਬਾਈ ਕਹਿੰਦਾ ਇਹਦਾ ਆਪਾਂ ਨੂੰ ਪਤਾ ਨਹੀਂ ਗਾ ਹਨਾ। ਵੈਸੇ ਬੱਚੀ ਚੰਗੀ ਐਰਸ਼ਰ ਬਰੀਡ ਆ, ਮੰਗ ਬਹੁਤ ਜ਼ਿਆਦਾ ਇਹਦੀ ਆ।
ਹਾਂਜੀ ਹਾਂ, ਬਹੁਤ ਮੰਗਦੀ ਆ ਇਹਨਾਂ ਦੀ।
ਹੂੰ, ਮਿਲਦੀ ਬਹੁਤ ਘੱਟ ਹੈ ਇਹ ਐਰਸ਼ਰ ਚ।
ਇਹ ਬੱਚੇ ਇਹਨਾਂ ਦੇ ਦੰਦ ਦਿਖਾਉਣ ਦੀ ਲੋੜ ਨਹੀਂ, ਖੀਰੇ ਬੱਚੇ ਹੀ ਆ ਸਾਰੇ।
ਹੂੰ,
ਤੇ ਬਾਕੀ ਕੋਈ ਗੱਲ ਨਹੀਂ, ਇੱਥੇ ਆ ਕੇ ਆਪਦਾ ਅਗਲੀ ਤਸੱਲੀ ਕਰ ਸਕਦਾ। ਬਾਕੀ ਚਾਰ ਚਾਰ ਥਾਣਾ ਬਾਈ, ਫੋੜ ਛਾਂ ਕਿਸੇ ਦੇ ਜੇ ਕਿਸੇ ਨੇ ਆਨਲਾਈਨ ਮੰਗਾਉਣੀਆਂ ਤਾਂ ਕੱਦ ਤੁਹਾਡੇ ਸਾਹਮਣੇ ਆ ਵੀ ਕੋਈ ਵੀ ਐ ਨਹੀਂ ਹੋਊਗਾ ਯਾਰ, ਓਹਲਾ ਨਹੀਂ ਹੋਊ ਕਿਸੇ ਗੱਲ, ਜਿਹੜੀ ਗੱਲ ਕਵਾਂਗੇ ਉਹੀ ਹੋਊ।
ਕਿਸੇ ਦੇ ਨਹੀਂ ਹੈਗੀ ਹਨਾ। ਹੂੰ ਹੂੰ ਠੀਕ, ਓਲਾ ਨਹੀਂ ਹੋਊਗਾ, ਠੀਕ ਆ। ਹੂੰ, ਬੱਚੀਆਂ ਬਈ ਸਾਰੀਆਂ ਹੀ ਇੱਕ ਦੂਜੀ ਤੋਂ ਵੱਧ ਕੇ ਆ, ਚੰਗੀਆਂ ਨੇ, ਰੰਗ ਰੂਪ ਬਹੁਤ।
ਕਹਿਣ ਨੂੰ ਤਾਂ ਹੁਣ ਆਪਾਂ ਇਹਨਾਂ ਦਾ ਕਹਿਣ ਦੇ ਵੀ ਆ ਫਲਾਨੇ ਟੀਕੇ ਦੀ ਆਪਾਂ, ਪਰ ਉਹ ਕੰਮ ਨਹੀਂ ਆਪਾਂ।
ਹੂੰ,
ਆ ਜਰਸੀ ਆ ਬਾਈ,
ਟੌਪ ਬਰੀਡ,
ਟੌਪ ਬਰੀਡ ਆਪਾਂ ਸ਼ੌਂਕ ਨਾਲ ਹੀ ਲਿਆਂਦੀ ਆ, ਤੇ ਕੋਈ ਸ਼ੌਂਕੀ ਬੰਦਾ ਹੋਵੇ ਤੇ ਰੇਟ ਵੀ ਇਹਦਾ ਜਾਇਜ਼ ਹੀ ਹੋਊਗਾ, ਕੋਈ ਐ ਨਾ ਸਮਝ ਜ਼ਿਆਦੇ ਹੋਊ।
ਜਰਸੀ ਪੰਜਾਬ ਵਾਲੀ। ਅੱਛਾ, ਫੇਸ ਬੜਾ ਚੰਗਾ ਯਾਰ,
ਫੇਸ ਫੂਸ ਚੈੱਕ ਕਰੋ ਤੇ ਕੰਨ ਕੁੰਨ।
ਕਿਆ ਬਾਤ ਹੈ ਯਾਰ, ਸਨੱਖ ਪੁਣਾ ਜਿਹੜਾ ਬੱਚੀ ਦੇ।
ਇਹ ਸਿਰਫ ਹਜੇ ਸਾਢੇ ਕੁ ਸੱਤ ਮਹੀਨੇ ਦੀ ਬੱਚੀ ਆ, ਖੀਰ ਕੋਈ ਆ, ਆਪਾਂ ਦੰਦ ਵੀ ਦਿਖਾ ਦਿੰਨੇ।
ਅੱਛਾ, ਹੂੰ, ਚਮਕ ਬੜੀ ਚੰਗੀ ਯਾਰ ਬੱਚੀ ਤੇ ਨਾ, ਸਮੀ ਭਲੀ ਬਈ, ਰਾਜੀ ਰੂਜੀ ਫੁੱਲ ਆ, ਫੇਸ ਬੜਾ ਪਿਆਰਾ, ਮੱਥਾ ਮੁੱਥਾ ਚੈੱਕ ਕਰੋ, ਬੋਦੀ ਬਾਦੀ ਚੰਗੀ ਆ, ਕੰਨ ਗੁੰਨ ਚੰਗਾ, ਦੰਦ ਬਾਈ ਕਹਿੰਦਾ ਪੱਟ ਕੇ ਦਿਖਾਣੇ, ਖੀਰੀ ਆ, ਥੋੜਾ ਜਿਹਾ ਧੱਕਾ ਕਰਦੀ ਆ ਬਈ।
ਚਮਕ ਚੁਮਕ ਬਹੁਤ ਜ਼ਿਆਦੇ।
ਹੂੰ, ਕਿਆ ਬਾਤ ਆ, ਜਮਾਂ ਖੀਰੀ ਆ ਬਾਈ।
ਲਓ,
ਫੇਸ ਚੰਗਾ, ਬੋਦੀ ਚੰਗੀ ਆ, ਚਮਕ ਚੰਗੀ ਆ।
ਇਹ ਸਾਰੀ ਅੱਠ ਕੁ ਮਹੀਨੇ ਤੱਕ ਦੀ ਵੱਛੀ ਆ ਬਾਈ।
ਤੇਰੀ ਮਾਂ ਦਾ ਸੱਚ ਮਿਲਕ ਰਿਕਾਰਡ ਕੀ?
ਇਹਦਾ ਹੈਗਾ ਬਾਈ ਪੱਚੀ ਪਲੱਸ ਆ ਮਦਰ ਮਿਲਕ।
ਪੱਚੀ ਪਲੱਸ, ਠੀਕ ਆ ਬਾਈ। ਕਿਹੜੇ ਸੀਮਨ ਦੀ ਆ ਪਤਾ?
ਇਹ ਜਿੱਗ ਦੀ ਆ ਜੀ,
ਜਿੱਗ ਦੀ ਆ, ਓਕੇ। ਝੋਲੀ ਬਹੁਤ ਚੰਗੀ ਆ, ਉਹ ਵੀ ਦਿਖਾਵਾਂਗੇ ਨੇੜ ਤੋਂ।
ਝੋਲੀ ਵੀ ਬਹੁਤ ਚੰਗੀ ਆ। ਬਾਕੀ ਫੇਸ ਕੁਆਲਿਟੀ ਜਿਹੜੀ ਵੱਛੀ ਦੀ ਪਿਓਰਟੀ ਆ ਪੂਰੀ।
ਜਿਵੇਂ ਬਾਈ ਇਹਦੇ ਤੇ ਵਰੀਟ ਆ ਜਾਂ ਕੁਛ ਵੀ ਆ, ਉਹ ਜਿਹਾ ਮੁੱਲ ਤਾਂ ਨਹੀਂ ਬਾਹਲਾ ਹੋਊਗਾ ਹਨਾ?
ਨਹੀਂ ਜੀ, ਆਪਾਂ ਰੇਟ ਜਾਇਜ਼ ਹੀ ਹੁੰਦੇ ਆ ਆਪਣੇ, ਜਿਹੜੇ ਬੰਦੇ ਆਪਣੇ ਤੋਂ ਲੈ ਕੇ ਗਏ ਆ ਦੁਬਾਰਾ ਦੁਬਾਰਾ ਵੀ ਆਏ ਆਪਣੇ ਕੋਲੇ।
ਜੈ ਜੀ ਬਹੁਤ ਓਕੇ।
ਆਪਾਂ ਉਹ ਪਾਸੋਂ ਰੇਟ ਪਤਾ ਕਰਕੇ ਫੇਰ ਹੀ ਆਪਣੇ ਕੋਲੇ ਆਉਂਦੇ ਆ, ਆਪ ਹੀ ਆ ਕੇ ਦੱਸ ਦਿੰਦੇ ਵੀ ਤੇਰਾ ਰੇਟ ਦਾ ਫਰਕ ਹੈਗਾ।
ਹੂੰ, ਠੀਕ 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 ਠੀਕ।
ਬਾਕੀ ਬਰੀਡ ਦਾ ਵੀ ਐ ਨਹੀਂ ਵੀ ਆਪਾਂ ਕੋਈ ਉਹੋ ਜਿਹੀ ਬਰੀਡ ਦੇਵਾਂਗੇ ਅਗਲੇ ਨੂੰ ਮਾੜੀ, ਵਧੀਆ ਸੂਈਆਂ ਵੱਛੀਆਂ, ਵਧੀਆ ਦੁੱਧ ਕੱਢਿਆ ਉਹਨਾਂ ਨੇ।
ਹੂੰ, ਸਹੀ। ਹੂੰ ਹੂੰ,
ਆਪਾਂ ਕਿਸੇ ਦਾ ਐ ਨਹੀਂ ਕਹਿੰਦੇ ਵੀ ਤੀਹ ਲੀਟਰ ਤੋਂ, ਆਪਾਂ ਵੀਹ ਲੀਟਰ ਤੱਕ ਹੀ ਕਹੀਦਾ।
ਠੀਕ ਆ। ਝੋਲੀ ਕਮਾਲ, ਕੱਲਾ ਕੱਲਾ ਥਣ, ਚਾਰੇ ਥਣ ਲੈਣੇ ਖੜਮੇ ਪੂਰੇ ਗੈਪ ਤੇ ਆ ਬਈ। ਬਹੁਤ ਸੋਹਣਾ ਥਣ ਲੱਗਿਆ ਤੇ ਮੁੱਲ ਇਹਦਾ ਜਾਇਜ਼ ਹੋਣਾ, ਤੇ ਕਿਸੇ ਵੀਰ ਨੂੰ ਕੋਈ ਵੀ ਵੱਛੀ ਪਸੰਦ ਆਵੇ ਜਾਂ ਕੋਈ ਇਕੱਠੀਆਂ ਖਰੀਦਣਾ ਚਾਹਵੇ ਤਾਂ ਮੁੱਲ ਜਾਇਜ਼ ਹੋ ਜਾਊਗਾ, ਉਹ ਜਿਹਾ ਲੈਸ ਹੋ ਜੂ ਹਨਾ।
ਹਾਂਜੀ ਹਾਂ, ਜੇ ਇਕੱਠੀਆਂ ਦਾ ਉਹੋ ਜਿਹੇ ਹਿਸਾਬ ਨਾਲ ਹੋ ਜਾਊਗਾ।
ਹੂੰ,
ਤੇ ਬਾਕੀ ਉਹਾਂ ਗੱਲ ਉਹ ਵੀ ਜੇ ਕੋਈ ਬੰਦਾ ਇੱਕ ਖਰੀਦਦਾਰ ਹੈ ਜੈ ਉਹਦੇ 'ਚ ਵੀ ਕਰਾਂਗੇ ਆਪਾਂ, ਕੋਈ ਗੱਲ ਨਹੀਂ, ਮਾਣ ਤਾਨ ਸਾਰੀਆਂ 'ਚ ਹੀ ਹੋ।
ਬਹੁਤ ਠੀਕ ਆ ਬਾਈ, ਧੰਨਵਾਦ।